ਹਾਂਜੀ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਕਿ ਬਹੁਤ ਵਧੀਆ ਹੋਵੋਗੇ। ਦੋਸਤੋ, ਅੱਜ ਫਿਰ ਮੈਂ ਪਟਿਆਲਾ ਦੇ ਵਿੱਚ ਪਹੁੰਚੀ ਹੋਈ ਹਾਂ Tipsy Truck ਵਾਲਿਆਂ ਦੇ ਕੋਲ। ਸੋ ਇਹ ਦੋ ਲੜਕੇ ਇੱਥੇ ਕੰਮ ਕਰਦੇ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਇਹ ਜਿਹੜਾ ਟਰੱਕ ਆ ਕਦੋਂ ਤੋਂ ਸ਼ੁਰੂ ਕੀਤਾ, ਤਾਂ ਉਹਨਾਂ ਨੇ ਆਪਣੇ ਇਸ Tipsy Truck ਦੇ ਵਿੱਚ ਕੀ ਕੀ ਕੁਝ ਰੱਖਿਆ ਹੋਇਆ ਖਾਣ ਨੂੰ। ਤੇ ਆਓ ਫਿਰ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਪੈਕੇਟ ਜੀ।
ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਾਂਗੇ।
ਸਰ ਤੋਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਠੀਕ ਹੈ ਜੀ, ਦੱਸੋ ਜੀ, ਠੀਕ ਹੋ ਜੀ?
ਬਹੁਤ ਵਧੀਆ। ਓਹੋ ਭਾਜੀ, ਭਾਂਡੇ ਡਿੱਗਣ ਡੇ ਨੇ।
ਉਹ ਉੱਤੇ ਰੱਖਿਆ ਹੁੰਦਾ ਜੀ।
ਅੱਛਾ, ਤੇ ਭਾਜੀ, Tipsy Truck ਬੜਾ ਯੂਨੀਕ ਜਿਹਾ ਨਾਮ ਹੈ ਨਾ, ਕਿਵੇਂ ਦਿਮਾਗ ਦੇ ਵਿੱਚ ਆਇਆ ਆਪਣੇ?
ਹਾਂਜੀ। ਇਹ ਨਾਂ ਜੀ ਅਰਜਨ ਢਿੱਲੋਂ ਬਾਈ ਦੇ Song ਚੋਂ ਲਿੱਤਾ ਹੋਇਆ ਹੈਗਾ ਸੀ, ਜਦੋਂ ਆ ਲੈਤੀ ਸੀ।
ਹਾਂਜੀ।
ਉਹ ਗੀਤ ਸੁਣੀ ਜਾਂਦੇ ਸੀ ਬਾਈ ਦਾ, ਟਿਪਸੀ ਨੈਣਾ ਚੋਂ ਫਿਰ ਕਰਦੀ ਟੱਲੀ ਮੈਨੂੰ ਨੀ।
ਹਾਂ, ਕੀ ਬਾਤ ਹੈ,
ਉਹ ਟਿਪਸੀ ਬਸ ਉੱਥੇ ਹੀ ਉਹ ਹੋ ਗਈ ਜੀ, ਇਹੀ ਨਾਂ ਰੱਖ ਲੈਂਦੇ ਆ।
ਕੀ ਬਾਤ ਹੈ ਸਰ। ਅੱਛਾ, ਤੁਸੀਂ ਇਹ ਕਾਰਟ ਕਦੋਂ ਤੋਂ ਸ਼ੁਰੂ ਕੀਤੀ ਹੈ?
ਸਾਨੂੰ ਹੋ ਗਏ 2 ਸਾਲ ਜੀ ਤੇ।
2 ਸਾਲ ਤੋਂ।
ਹਾਂਜੀ।
ਇਹ ਇੱਥੇ ਇਸੇ ਜਗ੍ਹਾ ਤੇ?
ਹਾਂਜੀ, ਇਸੇ ਜਗ੍ਹਾ ਤੇ ਜੀ।
ਅੱਛਾ, ਤੇ ਭਾਜੀ ਆਪਣੇ ਕੋਲ ਹੁੰਦਾ ਕੀ ਕੀ ਹੈ?
ਆਪਣੇ ਕੋਲ sub, wrap, salad, sandwich, burger, pizza, pasta, chicken popcorn, chicken strip, leg wings, ਸਾਰਾ ਕੁਛ ਆ ਜਾਂਦਾ ਜੀ।
ਹੂੰ। ਅੱਛਾ ਜੀ। ਜੀ, ਤੇ ਭਾਜੀ ਇਹ ਤੁਸੀਂ ਕਿਤੋਂ ਸਿੱਖਿਆ ਹੋਇਆ ਕਿ ਜਾਂ ਬਸ ਸ਼ੌਂਕ ਨਾਲ ਹੀ ਆਪਾਂ ਨੂੰ ਹਨਾ, ਕਈ ਵਾਰੀ ਘਰੇ ਚੀਜ਼ਾਂ ਬਣਾਉਂਦੇ ਹੁੰਦੇ ਆ ਕਿ ਫਿਰ ਘਰ ਦੇ ਤਾਰੀਫ ਕਰ ਦਿੰਦੇ, ਮੁੰਡਿਆ ਬਹੁਤ ਸੋਹਣਾ ਬਣਾਇਆ।
ਨਹੀਂ ਨਹੀਂ ਜੀ, ਇਹ ਡਿਪਲੋਮਾ ਕਰਿਆ ਸੀ NFCI ਤੋਂ ਪਹਿਲਾਂ ਸਰਹੰਦ ਰੋਡ ਤੋਂ ਜੀ।
ਅੱਛਾ ਜੀ।
ਉਧਰੋਂ ਪਹਿਲਾਂ ਡਿਪਲੋਮਾ ਕਰਿਆ ਜੀ, ਉਸ ਤੋਂ ਬਾਅਦ ਫਿਰ 2 ਸਾਲ ਕੈਫਿਆਂ 'ਚ ਕੰਮ ਕਰਿਆ ਲੀਲਾ ਭਵਨ।
ਹਾਂ। ਹਾਂ।
ਉਸ ਤੋਂ ਬਾਅਦ ਹੁਣ ਫਿਰ ਆਪਣੀ ਕਰਨ ਦਾ ਸੋਚ ਲਈ।
ਅੱਛਾ ਜੀ।
ਮੈਂ ਤੇ ਮੇਰੇ ਨਾਲ ਵੱਡਾ ਬ੍ਰਦਰ ਹੁੰਦੇ ਜੀ, ਉਹ ਵੱਡਾ ਹਾਂਜੀ, ਉਹ।
ਅੱਛਾ, ਦੋਨੋਂ ਭਰਾ ਹੁੰਦੇ ਨੇ। ਭਾਜੀ, ਫਿਰ ਸਾਨੂੰ ਅੱਜ ਕੀ ਖਵਾ ਰਹੇ ਹੋ ਤੁਸੀਂ?
ਤੁਹਾਨੂੰ ਅੱਜ ਚਿਕਨ ਪੌਪਕਾਰਨ ਤੇ ਚਿਕਨ ਸੈਲਡ ਖਵਾਵਾਂਗੇ ਜੀ।
ਹਾਂ, ਬਿਲਕੁਲ ਜੀ, ਬਿਲਕੁਲ। ਤੇ ਤੁਸੀਂ ਅੱਛਾ ਜੀ, ਕਿਆ ਬਾਤ ਨੇ।
ਜੋ ਸਾਡਾ ਬੈਸਟ ਹੈ ਚਿਕਨ ਸੈਲਡ, ਤੁਹਾਨੂੰ ਉਹਦਾ ਟਰਾਈ ਕਰਾਵਾਂਗੇ।
ਅੱਛਾ ਭਾਜੀ, ਤੁਹਾਡੀ ਕਾਰਟ ਤੇ ਸਭ ਤੋਂ ਜ਼ਿਆਦਾ ਕੀ ਲੋਕ ਪਸੰਦ ਕਰਦੇ ਨੇ?
ਸੈਲਡ ਤੇ ਸਬ ਜੀ।
ਅੱਛਾ ਜੀ।
ਸੈਲਡ ਸਬ ਸਾਡੇ ਜ਼ਿਆਦਾ ਹੋ ਰਹੇ, ਚਿਕਨ ਪੌਪਕਾਰਨ ਤੇ ਚਿਕਨ ਵਿੰਗਸ ਲੈਗ ਇਹ ਵੀ ਜ਼ਿਆਦਾ ਨੇ।
ਹਾਂ। ਓਕੇ ਓਕੇ, ਤੇ ਭਾਜੀ ਇਹਨਾਂ ਦੇ ਰੇਟ ਕੀ ਕੀ ਰੱਖੇ ਹੋਏ ਨੇ ਤੁਸੀਂ?
ਰੇਟ ਆਪਣੇ ਬਹੁਤ ਯੂਨੀਕ ਜਿਹੇ ਨੇ ਜੀ।
ਅੱਛਾ।
ਆਪਣਾ 150 ਸੈਲਡ ਆ ਜੀ।
ਅੱਛਾ,
ਚਿਕਨ ਪੌਪਕਾਰਨ 140 ਦੇ, ਚਿਕਨ ਸਟ੍ਰਿਪਾਂ 170 ਦੀਆਂ ਜੀ।
ਕਿਆ ਬਾਤ ਹੈ। ਚਲੋ,
100 ਰੁਪਏ 'ਚ ਰੱਬ ਸਬ ਸਟਾਰਟ ਹੋ ਜਾਂਦਾ, 130 ਤੇ ਖਤਮ ਹੋ ਜਾਂਦਾ ਜੀ।
ਫਿਰ ਤਾਂ ਇਹ ਤਾਂ ਸਾਰਿਆਂ ਦੀ ਜੇਬਾਂ ਤੇ ਹਨਾ ਬਿਲਕੁਲ ਇਕੁਅਲ ਆ ਵੀ ਕਿਸੇ ਨੂੰ ਮਤਲਬ ਕਿ ਕੋਈ ਇਹ ਨਹੀਂ ਕਹਿ ਸਕਦਾ ਵੀ ਤੇਰਾ ਰੇਟ ਬਹੁਤ ਜ਼ਿਆਦਾ ਹੈ ਨਾ।
ਜਮੀ। ਨਹੀਂ ਨਹੀਂ ਜੀ, ਚਲੋ ਆਪਾਂ ਉਹਨਾਂ ਕੁ ਪੈਸੇ ਲੈਂਦੇ ਜੀ, ਅਗਲੇ ਦੇ ਬਾਹਲਾ ਵੀ ਦੁੱਖ ਵੀ ਨਾ ਲੱਗੇ ਪੈਸੇ ਦਿੰਦੇ ਨੂੰ, ਚੀਜ਼ ਵੀ ਵਧੀਆ ਬਣਾ ਕੇ ਦਿੰਦੇ ਉਹਨੇ ਪੈਸੇ ਤੇ।
ਹਾਂ। ਅੱਛਾ।
ਬਾਕੀ ਜਦੋਂ ਵੀ ਟਰਾਈ ਕੋਈ ਕਰਦਾ, ਅਗਲਾ ਵਧੀਆ ਰਿਸਪੌਂਸ ਦੇ ਕੇ ਆਉਂਦਾ। ਤੁਸੀਂ
ਬਿਲਕੁਲ ਜੀ, ਬਿਲਕੁਲ। ਭਾਜੀ, ਘਰਦਿਆਂ ਦਾ ਕਿੰਨਾ ਕੁ ਸਪੋਰਟ ਰਿਹਾ ਹੁਣ ਤੱਕ?
ਘਰ ਦਾ ਸਪੋਰਟ ਹੀ ਹੈ, ਘਰ ਦਾ ਸਪੋਰਟ ਕਰਕੇ ਉਰੇ।
ਅੱਛਾ ਜੀ।
ਹਾਂਜੀ।
ਅੱਛਾ ਭਾਜੀ, ਜਿਹੜਾ ਤੁਸੀਂ ਇਹ ਸਮਾਨ ਇੱਥੇ ਲੈ ਕੇ ਆਉਂਦੇ ਹੋ, ਇਹ ਤੁਹਾਡੀ ਤੁਸੀਂ ਆਪ ਖੁਦ ਤਿਆਰੀ ਕਰਦੇ ਹੋ ਕਿ ਘਰ ਦੇ ਵਿੱਚ ਕੋਈ ਮੰਮੀ ਜਾਂ ਕੋਈ ਹੋਰ ਹੈਲਪ ਕਰਵਾਉਂਦਾ ਤੁਹਾਡਾ?
ਨਹੀਂ ਨਹੀਂ, ਇਹ ਦੋਹੇ ਭਾਈ ਕਰਦੇ ਆ।
ਅੱਛਾ, ਦੋਵੇਂ ਭਰਾ ਕਰਦੇ ਹੋ।
ਦੋਹੇ ਭਾਈ ਕਰਦੇ ਆ।
ਕਿੰਨਾ ਕੁ ਟਾਈਮ ਲੱਗ ਜਾਂਦਾ ਤੁਹਾਨੂੰ ਪ੍ਰੈਪਰੇਸ਼ਨ ਕਰਦੇ ਹੋਏ, ਤਿਆਰੀਆਂ ਕੱਟਣ ਚ, ਸਾਫ ਸਫਾਈ ਕਰਨ ਦੇ ਵਿੱਚ?
ਟਾਈਮ ਸੁਬਾਹ ਬਸ ਐਂ ਵੀ 7 ਕੁ ਵਜੇ ਲੱਗ ਗਏ ਨੇ ਜੀ।
ਅੱਛਾ ਜੀ।
ਬਸ 7 ਵਜੇ ਕੰਮ ਕਾਰ ਕਰਕੇ ਫਿਰ ਜਿਹੜਾ ਆਪਣਾ ਸਮਾਨ ਲੈ ਕੇ ਆਉਣਾ ਲੈ ਆਉਣੇ ਆ।
ਹਾਂ।
ਉਸ ਤੋਂ ਬਾਅਦ ਫਿਰ 12-1 ਵਜੇ ਬੈਲ ਲਾ ਲੈਂਦੇ ਆ, ਫਿਰ 10:30 ਰਾਤ ਨੂੰ ਘਰੇ ਜਾਂਦੇ ਜੀ, ਫਿਰ ਸਵੇਰੇ 7।
ਓਹੋ, ਇੱਥੇ ਤੁਸੀਂ ਕਿੰਨੇ ਵਜੇ ਆਉਂਦੇ ਹੋ? 4 ਵਜੇ?
ਇੱਥੇ ਆ ਜਾਂਦੇ ਜੀ 12 ਵਜੇ।
ਤੇ ਭਾਜੀ ਚਲੋ ਸਾਨੂੰ ਫਿਰ ਤੁਸੀਂ ਖਵਾਓ, ਤੁਸੀਂ ਕੀ ਤੁਹਾਡਾ ਬੈਸਟ ਕੀ ਹੈ ਨਾ?
ਸੈਲਡ ਖਵਾਵਾਂਗੇ।
ਹਾਂਜੀ ਹਾਂਜੀ, ਕਰੋ ਤੁਸੀਂ ਤਿਆਰੀ ਕਰੋ, ਆਪਾਂ ਨਾਲ ਨਾਲ ਤੁਹਾਡੀ ਪ੍ਰੈਪਰੇਸ਼ਨ ਦਿਖਾਉਂਦੇ ਰਵਾਂਗੇ। ਤੇ ਆਪਣਾ ਦੋਸਤੋ ਹੁਣ ਸੈਲਡ ਤਿਆਰ ਹੋ ਰਿਹਾ। ਭਾਜੀ, ਸੈਲਡ ਦੇ ਵਿੱਚ ਕੀ ਕੀ ਪਾਉਂਦੇ ਹੋ ਤੁਸੀਂ?
ਆਪਾਂ ਪਾਉਣੀ capsicum, iceberg, red yellow bell pepper ਹੋ ਗਈ ਜੀ, ਕੋਰਨ, ਪਿਆਜ਼, ਟਮਾਟਰ, ਖੀਰਾ, ਸਾਰਾ ਕੁਛ ਆ ਜਾਂਦਾ ਜੀ।
ਅੱਛਾ। ਓਕੇ। ਸੋ ਇਹ ਕਿੰਨੀ ਕੁ ਕੁਆਂਟੀਟੀ ਦੇ ਵਿੱਚ ਤੁਸੀਂ ਦਿੰਦੇ ਹੋ, ਆਪਣਾ ਸਰਵ ਕਰਦੇ ਹੋ?
ਕੁਆਂਟੀਟੀ ਇੱਕ ਬਾਊਲ ਹੁੰਦਾ ਜੀ ਆਪਣਾ, ਇੱਦੇ ਵਾਲਾ ਬਾਊਲ।
ਇਹ ਬਾਊਲ ਹੁੰਦਾ ਆਪਣੇ ਕੋਲ।
ਇਹ ਫੁੱਲ ਹੁੰਦਾ ਜੀ।
ਅੱਛਾ, ਇਹ ਫੁੱਲ ਹੁੰਦਾ।
ਹਾਂਜੀ।
ਤੁਸੀਂ ਹਾਫ ਪਲੇਟ ਵੀ ਕਰਦੇ ਹੋ ਫਿਰ?
ਨਹੀਂ, ਹਾਫ ਦਾ ਫਿਰ ਬਹੁਤ ਘੱਟ ਜਾਂਦੀ ਕੁਆਂਟੀਟੀ।
ਤੇ ਇਹ ਤੁਸੀਂ ਬਾਊਲ ਆਪਣਾ ਕਿੰਨੇ ਦਾ ਰੱਖਿਆ ਹੋਇਆ? ਪ੍ਰਾਈਸ ਕੀ ਹੈ?
ਇਹ 150 ਜੀ।
150 ਦਾ।
ਹਾਂਜੀ।
ਓਕੇ।
ਉਸ ਤੋਂ ਬਾਅਦ ਜੇ ਕਿਸੇ ਨੇ ਐਕਸਟਰਾ ਚਿਕਨ ਕਰਾਉਣਾ ਹੁੰਦਾ, ਉਹ ਤੋਂ ਐਕਸਟਰਾ ਚਾਰਜ ਲੈ ਲੈਂਦੇ ਜੀ।
ਅੱਛਾ।
ਹਾਂਜੀ, ਨਹੀਂ ਤਾਂ ਕੇਰਾਂ ਅਸੀਂ ਉਹੀ ਦਿੰਦੇ ਆ।
ਹਾਂ। ਭਾਜੀ, ਇੰਨੀ ਕੁ ਰੇਟ ਦੇ ਵਿੱਚ ਤੁਹਾਡਾ ਸਰ ਜਾਂਦਾ? ਕਿਉਂਕਿ ਸਬਜ਼ੀਆਂ ਹੀ ਬਹੁਤ ਮਹਿੰਗੀਆਂ ਹੋਈਆਂ ਪਈਆਂ ਨੇ।
ਨਹੀਂ, ਸਰ ਜਾਂਦਾ ਜੀ ਇਹ ਬਹੁਤ।
ਸਰ ਜਾਂਦਾ? ਚਲੋ, ਕਹਿੰਦੇ ਦਾਲ ਫੁਲਕਾ ਤਾਂ ਚੱਲੀ ਜਾਂਦਾ ਹੈ ਆਪਣਾ ਵਧੀਆ।
ਹਾਂਜੀ।
ਚਲੋ ਭਾਜੀ, ਬਾਹਰ ਦੀਆਂ ਚੀਜ਼ਾਂ ਹੁਣ ਪੰਜਾਬ ਦੇ ਵਿੱਚ ਆ ਗਈਆਂ ਹਨਾ?
ਹਾਂਜੀ, ਹੁਣ ਸਾਰਾ ਪੰਜਾਬ ਆਪਣਾ
ਹਾਂ।
ਖਾਣ ਵਾਲੀ ਆਪਣੇ ਪੰਜਾਬੀ ਜ਼ਿਆਦੇ ਨੇ ਜੀ।
ਹੁਣ ਇਹ ਕਹੋਗੇ ਚੀਨ ਦਾ ਖੀਰਾ।
ਹਾਂਜੀ।
ਇਹ ਕੀ ਹੈ?
ਇਹ ਚਿਕਨ ਪੌਪਕਾਰਨ ਬਣਾ ਰਹੇ ਹਾਂ ਜੀ।
ਇਹ ਤੁਸੀਂ ਕਿਹੜੇ ਕਿਹੜੇ ਮਸਾਲੇ ਲਾਏ ਨੇ?
ਇਹ ਚਿਕਨ ਦਾ ਸਪੈਸ਼ਲ ਮਸਾਲਾ ਹੀ ਆਉਂਦਾ ਜੀ, ਉਹੀ ਲਾ ਰਹੇ ਹਾਂ।
ਅੱਛਾ, ਤੇ ਭਾਜੀ ਇਹਨੂੰ ਹੁਣ ਮੈਰੀਨੇਟ ਕਰਨ ਵਾਸਤੇ ਕਿੰਨਾ ਕੁ ਟਾਈਮ ਚਾਹੀਦਾ ਕਿ ਨਾਲ ਦੇ ਨਾਲ ਹੀ?
ਨਾਲ ਦੀ ਨਾਲ ਵੀ ਹੋ ਜਾਂਦਾ ਜੀ, ਜਿੰਨਾ ਨੂੰ ਵੱਧ ਟਾਈਮ ਰੱਖ ਲਾਂਗੇ ਉਹਨਾਂ 'ਚ ਟੇਸਟ ਆਈ ਜਾਊਗਾ।
ਹਾਂ, ਟੇਸਟ ਜ਼ਿਆਦਾ। Okay okay okay. ਸੋ ਦੋਸਤੋ, ਸਲਰਾਦ ਜਿਹੜਾ ਆਪਣਾ ਰੈਡੀ ਹੋ ਗਿਆ। ਭਾਜੀ, ਇਹਦੇ ਉੱਤੇ ਕੋਈ ਸੌਸ ਵਗੈਰਾ ਵੀ ਪਾਉਂਦੇ ਹੁੰਦੇ ਹੋ?
ਹਾਂਜੀ ਹਾਂਜੀ।
ਕਿਹੜੀ ਸੌਸ ਹੁੰਦੀ ਇਹਦੇ 'ਚ?
ਇਹ ਸਵੀਟ ਚਿੱਲੀ।
ਸਵੀਟ ਚਿੱਲੀ, ਜਿਨ੍ਹਾਂ ਨੂੰ ਨਹੀਂ ਪਸੰਦ ਹੁੰਦੀ ਉਹ?
ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਾ ਸਕਦੇ ਨੇ ਜੀ।
ਓਕੇ।
ਸਵੀਟ ਅਨੀਅਨ ਆ ਗਈ।
ਇਹ ਆਪਣੀ ਸਪਾਈਸੀ
ਸਵੀਟ ਅਨੀਅਨ ਜੀ।
ਭਾਜੀ, ਆਪਣਾ ਚਿਕਨ ਮੈਰੀਨੇਟ ਹੋ ਗਿਆ?
ਹਾਂਜੀ, ਹੋ ਗਿਆ ਜੀ। ਹੁਣ ਇਹਨੂੰ ਆਪਾਂ ਫਰਾਈ ਕਰ ਦਾਂਗੇ, ਕ੍ਰਿਸਪੀ ਬਣਾ ਦਾਂਗੇ ਇਹਨੂੰ।
ਤੇ ਓਕੇ। ਤੇ ਹੁਣ ਆਪਣਾ ਚਿਕਨ ਜਿਹੜਾ ਫਰਾਈ ਹੋਣ ਵਾਲਾ ਹੈ। ਇਹ ਤੁਸੀਂ ਹੁਣ ਕਿਸ 'ਚ ਕੀਤਾ?
ਇਹ ਮੈਦਾ ਹੁੰਦਾ ਜੀ।
ਅੱਛਾ, ਇਹ ਆਪਾਂ ਮੈਦੇ ਦੇ ਵਿੱਚ ਇਦਾਂ ਕਿਉਂ ਕਰਦੇ ਆ ਵੀ ਕ੍ਰਿਸਪੀ ਜਿਹਾ ਹੋ ਜੇ, ਕਰੰਚੀ?
ਹਾਂਜੀ, ਕਰੰਚੀ ਹੋ ਜੂਗਾ ਜੀ ਇਹਦੇ ਨਾਲ ਜੀ।
ਓਕੇ, ਕਰੰਚੀ ਹੋ ਜਾਂਦਾ।
ਭਾਜੀ, ਕੋਈ ਪੀਸ ਦਾ ਵੀ ਕੋਈ ਹੁੰਦਾ ਵੀ ਇੰਨੇ ਪੀਸ ਆਪਾਂ ਸੈਲਡ ਦੇ ਵਿੱਚ ਦੇਣੇ ਆ?
ਅਸੀਂ ਕਦੇ ਤੋਲ ਕੇ ਨਹੀਂ ਦਿੱਤੇ ਜੀ।
ਤੋਲ ਕੇ ਨਹੀਂ ਦਿੱਤੇ, ਇਦਾਂ ਹੀ ਬਸ ਅੰਦਾਜ਼ੇ ਨਾਲ ਹੀ?
ਅਸੀਂ ਤਾਂ ਅੰਦਾਜ਼ਾ ਹੈ ਸਾਨੂੰ ਵੀ ਇੰਨਾ, ਹੱਥ ਦਾ ਅੰਦਾਜ਼ਾ ਵੀ ਇੰਨਾ ਕੁ ਚਿਕਨ ਉਹ ਚ ਵੀ ਸਹੀ ਆ, ਹਾਂਜੀ, ਸਾਰਿਆਂ ਨੂੰ ਪ੍ਰੋਪਰ ਆ ਜਾਂਦਾ ਜੀ।
ਸੈਲਡ ਚ ਆ ਜਾਊਗਾ। ਠੀਕ ਹੈ।
ਨਾ ਤੋਲ ਕੇ ਅਸੀਂ ਬਹੁਤ ਘੱਟ ਚੀਜ਼ ਦਿੰਦੇ ਜੀ।
ਤੇ ਹੁਣ ਤੁਸੀਂ ਕਿਸ ਚ ਕਰ ਰਹੇ ਹੋ?
ਇਹ 'ਚ ਮੈਂ ਪੌਪਕਾਰਨ ਮੈਂ ਇਹਦੇ 'ਚ ਕਰੂੰਗਾ ਜੀ।
ਅੱਛਾ ਜੀ।
ਸਟਿੱਪਾਂ ਮੈਂ ਇਹ 'ਚ ਕਰੂੰਗਾ।
ਓਕੇ, ਤੇ ਭਾਜੀ ਕਿੰਨਾ ਕੁ ਟਾਈਮ ਲੱਗ ਜਾਂਦਾ ਤੁਹਾਨੂੰ ਇਹ ਪ੍ਰੈਪਰੇਸ਼ਨ ਕਰਨ ਦੇ ਵਿੱਚ, ਫਿਰ ਪਕਾਉਣ ਤੱਕ ਕਿੰਨਾ ਕੁ ਪ੍ਰੋਸੈਸ ਹੁੰਦਾ ਹੈ?
ਮੈਕਸੀਮਮ 5 ਤੋਂ 7 ਮਿੰਟ ਜੀ।
5 ਤੋਂ 7 ਮਿੰਟ।
ਹਾਂਜੀ।
ਭਾਜੀ, ਲੋਕਾਂ ਦਾ ਕਿੰਨਾ ਕੁ ਰਿਸਪਾਂਸ ਆ ਰਿਹਾ ਤੁਹਾਨੂੰ ਇੱਥੇ ਇਸ ਇਲਾਕੇ ਦੇ ਵਿੱਚ? ਤੁਹਾਨੂੰ ਲੱਗਦਾ ਕਿ ਜੇ ਇਹ ਇਹ ਤੁਹਾਡਾ ਆਪਣਾ ਇਲਾਕਾ ਹੈ ਨਾ?
ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ। ਨਹੀਂ, ਇਲਾਕਾ ਸਾਡੇ ਤਾਂ ਬਰਨਾਲੇ ਤੋਂ ਹੈ ਜੀ।
ਤੁਸੀਂ ਬਰਨਾਲੇ ਤੋਂ?
ਅਸੀਂ ਵੈਸੇ ਤਾਂ ਬਰਨਾਲੇ ਤੋਂ ਹੈ ਜੀ।
ਓਕੇ, ਵੈਸੇ ਤੁਸੀਂ ਇੱਥੇ ਪਟਿਆਲਾ ਰਹਿੰਦੇ ਹੋ?
ਹਾਂਜੀ, ਕੰਮ ਕਰਕੇ।
ਫੈਮਿਲੀ ਨਾਲ ਪਟਿਆਲਾ?
ਨਹੀਂ, ਫੈਮਿਲੀ ਸਾਡੀ ਪਿੰਡ ਹੀ ਹੈ ਜੀ।
ਕੀ ਇਹ ਭਾਜੀ ਹੁਣੀ ਪੱਕਣ ਚ ਕਿੰਨਾ ਕੁ ਟਾਈਮ ਲੱਗ ਜੂ?
ਇਹਨੂੰ ਪੱਕਣ ਚ 2-4 ਮਿੰਟ ਲੱਗਣਗੇ ਜੀ।
2-4 ਮਿੰਟ। ਭਾਜੀ, ਇਹ ਜਿਹੜਾ ਤੇਲ ਹੈ, ਇਹ ਆਪਣਾ ਮਸਟਰਡ ਆਇਲ ਹੈ ਕਿ ਕੋਈ ਰਿਫਾਈਨਡ ਹੈ?
ਇਹ ਰਿਫਾਈਨਡ ਹੁੰਦਾ ਜੀ।
ਰਿਫਾਈਨਡ।
ਹਾਂਜੀ।
ਓਕੇ। ਤੇ ਦੋਸਤੋ, ਜਿੰਨਾ ਤੱਕ ਇਹ ਆਪਣੀ ਕੜਾਈ ਦੇ ਵਿੱਚ ਪੱਕ ਕੇ ਬਾਹਰ ਆਉਂਦੇ ਨੇ ਤੇ ਆਪਾਂ ਗੱਲਾਂ ਬਾਤਾਂ ਕਰਦੇ ਰਵਾਂਗੇ, ਤਾਂ ਉਸ ਤੋਂ ਬਾਅਦ ਤੁਹਾਨੂੰ ਅਸੀਂ ਟੇਸਟ ਕਰਕੇ ਦੱਸਾਂਗੇ। ਸੋ ਥੋੜਾ ਜਿਹਾ ਟਾਈਮ ਲੱਗੂਗਾ। ਲੋ ਜੀ ਦੋਸਤੋ, ਆਪਣੇ ਹੁਣ ਚਿਕਨ ਪੌਪਕਾਰਨ ਰੈਡੀ ਨੇ।
ਹਾਂਜੀ,
ਸੋ ਤੇਲ ਤੋਂ ਬਾਹਰ ਆ ਚੁੱਕੇ ਨੇ।
ਇਹ Crispy Chicken ਜੀ ਸੈਲਡ ਵਾਸਤੇ।
Crispy Chicken ਕਿਸ ਦੇ ਵਾਸਤੇ?
ਸੈਲਡ ਚ ਪਾਉਣ ਵਾਸਤੇ ਜੀ।
ਅੱਛਾ, ਤੇ ਉਹ ਜਿਹੜਾ ਪਹਿਲਾਂ ਤਿਆਰ ਕੀਤਾ ਸੀਗਾ ਉਹ?
ਉਹ ਪੌਪਕਾਰਨ ਜੀ।
ਅੱਛਾ, ਉਹ ਪੌਪਕਾਰਨ ਨੇ। ਓਕੇ, ਉਹ ਤਾਂ ਆਪਾਂ ਇਦਾਂ ਹੀ ਖਾ ਸਕਦੇ ਹਾਂ।
ਹਾਂਜੀ, ਉਹ ਇੱਦਾਂ ਹੀ।
ਹੁਣ ਇਹਨੂੰ ਕਿੰਨਾ ਟਾਈਮ ਲੱਗੂਗਾ? ਇਹ 2 ਮਿੰਟ ਲੱਗਣਗੇ।
ਇਹਨੂੰ ਵੀ 2 ਕੁ ਮਿੰਟ ਹੀ ਲੱਗਣਗੇ ਜੀ। ਹਾਂਜੀ।
Crispy Chicken ਤਾਂ ਆਪਣਾ ਰੈਡੀ ਹੋ ਰਿਹਾ, ਪੌਪਕਾਰਨ ਆਪਣੇ ਰੈਡੀ ਨੇ। ਸੋ ਆਪਾਂ ਪਹਿਲਾਂ ਟੇਸਟ ਕਰਨ ਲੱਗੇ ਹਾਂ। ਪੌਪਕਾਰਨ ਟੇਸਟ ਕਰਵਾਓਗੇ?
ਹਾਂਜੀ, ਠੀਕ ਹੈ ਵੀਰੇ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨੀ।
ਅੱਛਾ ਭਾਜੀ, ਤੁਹਾਡੇ ਕੋਲ ਤੰਦੂਰੀ ਦਾ ਕੋਈ ਸਿਸਟਮ ਹੈਗਾ?
ਨਹੀਂ, ਬੇਕ ਕਰਕੇ ਪਾਉਣਾ ਜੀ।
ਓਕੇ।
ਆਹ ਆਪਣਾ ਪੈਰੀ ਪੈਰੀ ਮਸਾਲਾ ਆ ਗਿਆ ਜੀ।
ਇਹ ਪੈਰੀ ਪੈਰੀ। ਇਹ ਆਪਣੀ ਕਿਹੜੀ?
ਇਹ ਤੰਦੂਰੀ ਹੈਗੀ ਜੀ।
ਤੰਦੂਰੀ sauce. ਓਕੇ। ਲੋ ਜੀ ਦੋਸਤੋ, ਆਪਣਾ ਚਿਕਨ ਪੌਪਕਾਰਨ ਰੈਡੀ ਹੈ, ਤਾਂ ਆਪਾਂ ਹੁਣ ਟੇਸਟ ਕਰਾਂਗੇ। ਸੋ ਛੋਟੀ ਕਾਰਟ ਸੀਗੀ, ਆਪਾਂ ਅੰਦਰ ਥੋੜੇ ਜਿਹੇ ਭੀੜੇ ਭੀੜੇ ਜਿਹੇ ਲੱਗ ਰਹੇ ਸੀ ਤੇ ਆਪਾਂ ਇੱਥੇ ਬਾਹਰ ਬੈਠ ਕੇ ਹੁਣ ਟੇਸਟ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਬਿਲਕੁਲ KFC ਵਾਂਗੂ ਆ। ਤੇ ਹੁਣ ਟੇਸਟ ਕਰਾਂਗੇ ਆਪਾਂ ਵੀ ਟੇਸਟ ਕਿਵੇਂ ਦਾ ਹੈ। ਵੀ ਚਲੋ ਟੇਸਟ ਕਰਕੇ ਦੱਸਦੀ ਹਾਂ। ਗਰਮ ਬਹੁਤ ਹੈ, ਥੋੜੀ ਵੇਟ ਕਰਨੀ ਪੈਣੀ ਹੈ ਠੰਡੇ ਹੋਣ ਦੀ।
ਦੋਸਤੋ, ਬਹੁਤ ਹੀ ਵਧੀਆ। ਤੇ ਹੁਣ ਮੇਰੀ ਦੂਸਰੀ ਪਲੇਟ ਜਿਹੜੀ ਹੈ ਚਿਕਨ ਸੈਲਡ, ਉਹ ਸਾਡਾ ਰੈਡੀ ਹੈ, ਆਪਾਂ ਉਹ ਵੀ ਟੇਸਟ ਕਰਾਂਗੇ। ਤੇ ਭਾਜੀ, ਮੈਨੂੰ ਫੜਾਇਓ। ਸੋ ਆਪਾਂ ਮਾਈਕ ਲਾ ਲੈਂਦੇ ਹਾਂ ਉੱਪਰ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆ ਸੈਲਡ ਤਿਆਰ ਕੀਤਾ ਹੋਇਆ ਹੈ। Crispy chicken, wow. ਆਪਾਂ ਟੇਸਟ ਕਰਦੇ ਹਾਂ ਹੁਣ। ਹਲੇ ਇਹ ਵੀ ਪਿਆ ਹੈ, ਇਹ ਵੀ ਆਪਾਂ ਆਫ ਕੈਮਰਾ ਖਾਵਾਂਗੇ, ਤਾਂ ਆਪਾਂ ਇਹਦਾ ਵੀ ਟੇਸਟ ਕਰਕੇ ਦੱਸਦੇ ਹਾਂ, ਕਿਉਂਕਿ ਸੈਲਡ ਕਹਿੰਦੇ ਨੇ ਬਹੁਤ ਜ਼ਰੂਰੀ ਹੈ। ਇਹਦੇ ਨਾਲ ਆਪਾਂ ਨੂੰ ਤਾਂ ਇੱਕ ਤਾਂ ਸਲਾਦ ਮਿਲ ਗਿਆ, ਨਾਲੇ ਆਪਾਂ ਨੂੰ ਚਿਕਨ ਮਿਲ ਗਿਆ। ਬਹੁਤ ਘੈਂਟ ਦੋਸਤੋ। ਬਹੁਤ ਹੀ ਵਧੀਆ ਟੇਸਟ ਹੈ, ਕਿਉਂਕਿ ਵੈਸੇ ਵੀ ਜਦੋਂ ਆਪਣੇ ਪੰਜਾਬੀ ਭਰਾ ਕੰਮ ਕਰਦੇ ਨੇ ਨਾ, ਤੇ ਉਹ ਦਿਲ ਨਾਲ ਕਰਦੇ ਨੇ, ਜੀ ਜਾਨ ਲਾ ਕੇ ਕਰਦੇ ਨੇ। ਤੇ ਜਦੋਂ ਪੰਜਾਬੀ ਭਰਾ ਕੋਈ ਫੂਡ ਬਣਾਉਂਦਾ ਹੈ, ਤਾਂ ਉਹਦੇ ਵਿੱਚ ਕੋਈ ਸ਼ੱਕ ਹੀ ਨਹੀਂ ਹੈ ਕਿ ਉਹ ਕੋਈ ਬੇਕਾਰ ਜਿਹੀ ਚੀਜ਼ ਬਣਾਊਗਾ। ਸੋ ਇੰਨਾ ਵਧੀਆ ਟੇਸਟ ਹੈ। ਸੋ ਆਪਾਂ ਇਹ ਖਾ ਕੇ ਆਪਾਂ ਭਾਜੀ ਤੋਂ ਲੋਕੇਸ਼ਨ ਪੁੱਛਾਂਗੇ ਕਿ ਉਹਨਾਂ ਦੀ ਲੋਕੇਸ਼ਨ ਇਹ ਕਿੱਥੇ ਪੈਂਦੀ ਹੈ, ਤਾਂ ਤੁਸੀਂ ਇੱਥੇ ਆ ਕੇ ਫੂਡ ਜਿਹੜਾ ਟੇਸਟ ਕਰ ਸਕਦੇ ਹੋ। ਸੋ ਦੋਸਤੋ, ਆਪਾਂ ਇਹਨਾਂ ਦਾ ਫੂਡ ਟੇਸਟ ਕੀਤਾ, ਫੂਡ ਦਾ ਟੇਸਟ ਬਹੁਤ ਵਧੀਆ ਸੀ। ਭਾਜੀ, ਬਹੁਤ ਵਧੀਆ ਤੁਸੀਂ ਕੰਮ ਕਰਦੇ ਹੋ, ਤਾਂ ਉਮੀਦ ਕਰਦੇ ਕਿ ਤੁਸੀਂ ਅੱਗੇ ਵੀ ਇਹੀ ਟੇਸਟ ਲੋਕਾਂ ਨੂੰ ਦਿੰਦੇ ਰਹੋਗੇ।
ਧੰਨਵਾਦ ਜੀ, ਧੰਨਵਾਦ। ਹਾਂਜੀ, ਟੇਸਟ 'ਚ ਕੰਪਰੋਮਾਈਜ਼ ਨਹੀਂ ਕਰਦੇ ਜੀ।
ਹਾਂ, ਬਿਲਕੁਲ ਜੀ। ਅੱਛਾ ਭਾਜੀ, ਆਪਣੀ ਨਾ ਲੋਕੇਸ਼ਨ ਦੱਸ ਦਿਓ ਤੁਸੀਂ।
ਲੋਕੇਸ਼ਨ DCW ਵੱਜਦਾ ਜੀ, PLW ਕਹਿੰਦੇ ਨੇ, ਰੇਲਵੇ ਦੇ ਇੰਜਨ, ਲੋਕੋ ਇੰਜਨ ਬਣਦੇ ਨੇ ਅੰਦਰ।
ਹਾਂ।
ਉੱਥੇ ਪੁਲ ਦੇ ਨੀਚੇ ਅਨੇਜਾ ਸਵੀਟ ਸਾਹਮਣੇ ਆਹੋ ਆ ਜੀ।
ਓਕੇ।
ਅਨੇਜਾ ਸਵੀਟ ਸਾਹਮਣੇ ਮਗਰ ਸਬਜ਼ੀ ਮੰਡੀ ਲੱਗਦੀ ਆ।
ਅਮਨ ਨਗਰ।
ਅਮਨ ਨਗਰ ਜੀ।
ਅਮਨ ਨਗਰ, ਅਮਨ ਨਗਰ, ਅਨੇਜਾ ਸਵੀਟਸ ਦੇ ਬਿਲਕੁਲ ਆਪੋਜ਼ਿਟ ਹੈ ਨਾ, ਫਲਾਈਓਵਰ ਦੇ ਨੀਚੇ ਇਹਨਾਂ ਦਾ ਐਡਰੈਸ ਹੈ Tipsy Truck ਦਾ।
ਹਾਂਜੀ।
ਤੁਸੀਂ ਦੇਖ ਸਕਦੇ ਹੋ Tipsy Truck ਲਿਖਿਆ ਹੋਇਆ, ਤੁਸੀਂ ਇੱਥੇ ਆ ਕੇ ਜਿਹੜਾ ਫੂਡ ਹੈ ਆਪਣਾ ਟੇਸਟ ਕਰ ਸਕਦੇ ਹੋ। ਤਾਂ ਭਾਜੀ, ਜਾਂਦੇ ਜਾਂਦੇ ਆਪਣਾ ਮੋਬਾਈਲ ਨੰਬਰ ਵੀ ਦੇ ਦਿਓ, ਕਿਉਂਕਿ ਲੋਕੇਸ਼ਨ ਲੱਭਣ 'ਚ ਬਹੁਤ ਮੁਸ਼ਕਲ ਆਉਂਦੀ ਹੁੰਦੀ ਹੈ।
ਨਹੀਂ, 9917710007।
ਜੀ, ਬਹੁਤ ਬਹੁਤ ਸ਼ੁਕਰੀਆ ਸਰ।
Thank you.
ਤੇ ਦੋਸਤੋ, ਅਗਰ ਜੇ ਤੁਹਾਨੂੰ ਨੰਬਰ ਦਾ ਸਮਝ ਨਹੀਂ ਲੱਗੀ ਤਾਂ ਮੇਰੇ ਸਕਰੀਨ ਦੇ ਉੱਪਰ ਭਾਜੀ ਦਾ ਨੰਬਰ ਚੱਲ ਰਿਹਾ ਹੈ। ਤੁਸੀਂ ਇਹਨਾਂ ਨੰਬਰਾਂ ਕਾਲ ਕਰਕੇ ਤੁਸੀਂ ਇੱਥੇ ਆ ਸਕਦੇ ਹੋ, ਤਾਂ ਆਪਣਾ ਐਡਰੈਸ ਜਿਹੜਾ ਪੁੱਛ ਸਕਦੇ ਹੋ। ਸੋ ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਦੀ ਲੱਗੀ ਹੈ? ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ।